ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, 2-4 ਮਿੰਟ ਲੈਣੇ ਆ ਤੇ ਕਿਰਪਾ ਕਰਿਓ ਕਿ ਵੱਧ ਤੋਂ ਵੱਧ ਸਾਡੇ ਚੈਨਲਾਂ ਨੂੰ ਤੁਸੀਂ ਆਪਣਾ ਮਾਣ, ਪਿਆਰ, ਸਤਿਕਾਰ ਬਖਸ਼ਿਓ ਜੀ। ਔਰ ਜਿਹੜੀ ਵੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਿਆ ਕਰੋ ਔਰ ਚੈਨਲਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰੋ, ਤਾਂ ਕਿ ਜਿਹੜੀ ਆਮ ਲੋਕਾਂ ਦੀ ਆਵਾਜ਼ ਆ, ਉਹ ਬਹੁਤਾਤ ਗਿਣਤੀ ਵਿੱਚ ਲੋਕਾਂ ਤੱਕ ਪਹੁੰਚ ਸਕੇ। 2-4 ਮਿੰਟ ਦੇ ਵਿੱਚ ਮੈਂ ਗੱਲ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਕੁਝ ਦਿਨ ਪਹਿਲਾਂ 26 ਜਨਵਰੀ ਨੂੰ ਇੱਕ ਘਟਨਾ ਵਾਪਰੀ ਆ, ਮੰਦਭਾਗੀ ਘਟਨਾ ਉਸ ਨੂੰ ਕਹਿ ਸਕਦੇ ਹਾਂ, ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਬੁੱਤ ਦੇ ਨਾਲ ਭੰਨ ਤੋੜ ਹੋਈ ਆ। ਔਰ ਜਿਹੜਾ ਲੜਕਾ ਆਕਾਸ਼ਦੀਪ ਆ ਜੀ, ਠੀਕ ਹੈ, ਲੋਕ ਸਾਰੇ ਇੰਨੀ ਗੱਲ ਕਹਿ ਰਹੇ ਆ ਕਿ ਜੇ ਕੋਈ ਹੋਰ ਕਾਸਟ ਦਾ ਹੁੰਦਾ ਤੇ ਪਤਾ ਨਹੀਂ ਕੀ ਹੋਣਾ ਸੀ, ਤੇ ਅੱਜ ਉਹ ਐਸਸੀ ਆ। ਮੇਰੇ ਵੀਰੋ, ਵੇਖੋ, ਆਪੇ ਤੁਸੀਂ ਕਹਿੰਦੇ ਜੇ ਕਿ ਜਾਤ ਪਾਤ ਚੋਂ, ਸਾਨੂੰ ਜਾਤ ਪਾਤ ਤੋਂ, ਊਚ ਨੀਚ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਆ। ਤੇ ਜੇ ਤੁਸੀਂ ਲੋਕ ਹੀ ਇੰਨੀ ਗੱਲ ਕਹਿਣੀ ਸ਼ੁਰੂ ਕਰ ਦੇਵੋਗੇ ਕਿ ਇੱਥੇ ਪਈ ਉਹ ਐਸਸੀ ਸੀ, ਇਸ ਕਰਕੇ ਬਹੁਤਾ ਹੰਗਾਮਾ ਨਹੀਂ ਹੋਇਆ, ਤੇ ਬੜੀ ਗੱਲ ਮਾੜੀ ਆ। ਬੜੀਆਂ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਸਨ, ਜਿਹੜੇ ਜਿਹੜੇ ਸ਼ਖਸ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੂੰ ਮੰਨਣ ਵਾਲੇ ਸਨ, ਉਹਨਾਂ ਨੇ ਪੁਰਜ਼ੋਰ ਆਪਣਾ ਜਿਹੜਾ ਆ ਰੋਸ਼ ਆ, ਰੋਸ਼ ਪ੍ਰਦਰਸ਼ਨ ਆ, ਉਹ ਕਾਨੂੰਨ ਦੇ ਰਖਵਾਲਿਆਂ ਦੇ ਅੱਗੇ ਰੱਖਿਆ ਆ। ਤੇ ਜਿਹੜੇ ਕਾਨੂੰਨ ਦੇ ਰਖਵਾਲੇ ਆਪਣੇ ਆਪ ਨੂੰ ਸਮਝ ਰਹੇ ਹਨ ਇਸ ਵਕਤ, ਉਹਨਾਂ ਨੂੰ ਮਹਿਸੂਸ ਹੋ ਚੁੱਕਾ ਆ। ਤੇ ਜਿਸ ਆਕਾਸ਼ਦੀਪ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ, ਉਸ ਪ੍ਰਤਿਮਾ ਨੂੰ ਹਥੌੜਾ ਲੈ ਕੇ ਭੰਨ ਤੋੜ ਕੀਤੀ ਆ, ਉਹਦੀ ਤਹਿ ਤੱਕ ਜ਼ਰੂਰ ਜਾਣਗੇ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਕਾਨੂੰਨ ਦਾ ਵੀ ਕੋਈ ਪ੍ਰੋਸੈਸ ਹੁੰਦਾ ਆ ਮੇਰੇ ਵੀਰੋ। ਹੁਣ ਅਸੀਂ ਆ, ਮੈਂ ਇੱਕ ਗੁਰਸਿੱਖ ਹੋਣ ਦੇ ਨਾਤੇ, ਜੇ ਤੁਹਾਡੇ ਕਹਿਣ ਮੁਤਾਬਕ ਇੱਕ ਮੈਂ ਐਸਸੀ ਪਰਿਵਾਰ ਚੋਂ ਹਾਂ, ਤੇ ਕੀ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਇਨਸਾਨ ਹਾਂ? ਮੈਂ ਵੀ ਤੇ ਉਹਦੇ ਸੋਹਿਲੇ ਗਾਉਂਦਾ ਹਾਂ, ਉਹਨਾਂ ਦੀ ਉਪਮਾ ਦੇ। ਪਰ ਕਿਉਂ? ਇਹ ਵੀ ਗੱਲ ਕਹਿਣ ਵਾਲੀ ਆ। ਮੈਂ ਇੱਕ ਕਲੀਅਰ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਆਕਾਸ਼ਦੀਪ ਝਾਂਗੀ ਬਸਤੀ, ਪਿੰਡ ਧਰਮਕੋਟ, ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਦੁਬਈ ਗਿਆ ਤੇ ਦੁਬਈ ਦੇ ਵਿੱਚ ਉਹਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੇ ਲੋਕ ਮਿਲੇ ਤੇ ਹੋਣਗੇ ਜਿਨ੍ਹਾਂ ਨੇ ਉਹਨੂੰ ਭੜਕਾਇਆ ਹੋਵੇਗਾ। ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। 12 ਕਹਿੰਦੇ ਪੜ੍ਹਿਆ ਆ। ਪਰ ਮੈਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਉਸ ਵੀਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਵੀਰ, ਤੂੰ ਅੱਜ ਜਿਹੜਾ ਹਥੌੜਾ ਲੈ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਉਹ ਹਥੌੜਾ ਵੀ ਬਾਬਾ ਸਾਹਿਬ ਦੀ ਦੇਣ ਆ, ਤੂੰ ਤਾਂ ਫੜਿਆ।
ਜਿਹੜੀ ਪੜ੍ਹਾਈ ਕਰਕੇ ਅੱਜ ਤੂੰ ਦੁਬਈ ਗਿਆ, ਪਾਸਪੋਰਟ ਬਣਿਆ ਜਾਂ ਹੋਰ ਕੁਝ ਤੈਨੂੰ ਸੁੱਖ ਸਹੂਲਤਾਂ ਮਿਲੀਆਂ ਨੇ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਦੇਣ ਹੈ। ਮੈਂ ਫੇਰ ਇੱਕ ਗੱਲ ਕਲੀਅਰ ਕਰਾਂ ਕਿ ਮੇਰੀ ਹਰ ਗੱਲ ਨੂੰ ਧਰਮ ਦੇ ਨਾਲ ਨਾ ਜੋੜਿਆ ਕਰੋ। ਜਿੱਥੇ ਗੁਰੂ ਸਾਹਿਬਾਨਾਂ ਦਾ ਮਾਣ ਸਤਿਕਾਰ ਆ, ਜਿੱਥੇ ਭਗਤ ਸਾਹਿਬਾਨਾਂ ਦਾ ਮਾਣ ਸਤਿਕਾਰ ਆ, ਉਹਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ। ਪਰ ਇਹ ਉਸੇ ਹੀ ਬਾਬੇ ਦੀ ਆਈਡੀਓਲੋਜੀ ਲੈ ਕੇ, ਉਸੇ ਹੀ ਮਹਾਨ ਮਹਾਪੁਰਸ਼ ਦੇ, ਮਹਾਆਤਮਾ ਦੇ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ ਨੂੰ ਲੈ ਕੇ ਚੱਲਣ ਵਾਲਾ ਤੇ ਭਗਤਾਂ ਦੀ, ਮਹਾਪੁਰਸ਼ਾਂ ਦੀ, ਭਗਤ ਸਾਹਿਬਾਨਾਂ ਦੀ, ਗੁਰੂ ਸਾਹਿਬਾਨਾਂ ਦੀ ਜਿਹੜੀ ਸੋਚ ਨੂੰ ਲੈ ਕੇ, ਉਸ ਸੋਚ ਨੂੰ ਪੜ੍ਹ ਕੇ ਜੇ ਅੱਗੇ ਵਧਿਆ ਸੀ, ਉਹ ਕੇਵਲ ਤੇ ਕੇਵਲ ਇੱਕ ਉਂਗਲ ਖੜ੍ਹੀ ਕਰਨ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੀ ਸੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਿੰਨੇ ਭਗਤ ਸਾਹਿਬਾਨ ਹੋਏ ਨੇ, ਮਹਾਪੁਰਸ਼, ਔਰ ਜਿੰਨੇ ਗੁਰੂ ਸਾਹਿਬਾਨ ਹੋਏ ਨੇ, ਉਹ ਸਾਰੇ ਹੀ ਜਿਹੜੇ ਜਾਤ ਪਾਤ, ਊਚ ਨੀਚ ਜਾਂ ਜਾਤ ਪਾਤ ਦਾ ਜਿਹੜੇ ਹੰਕਾਰ ਲੈ ਕੇ ਆਪਣੇ ਧੌਣ ਦੇ ਵਿੱਚ ਜਿਨ੍ਹਾਂ ਦਾ ਜਾਤ ਪਾਤ ਦਾ ਕਿੱਲਾ ਸੀ, ਉਹਨੂੰ ਕੱਢਦੇ ਸੀ ਤੇ ਉਹਨਾਂ ਦੇ ਅੱਗੇ ਬੋਲਦੇ ਸੀ। ਨਾ ਉਹਨਾਂ ਦੇ ਅੱਗੇ ਕਦੀ ਝੁਕੇ, ਨਾ ਗਰੀਬਾਂ ਨੂੰ ਝੁਕਣ ਲਈ ਇਹਨਾਂ ਨੇ ਕਿਹਾ। ਉਸੇ ਹੀ ਸੋਚ ਨੂੰ ਲੈ ਕੇ ਬਾਬਾ ਸਾਹਿਬ ਨੇ ਗਰੀਬਾਂ ਦੇ ਅੰਦਰ ਉਹ ਜਿਹੜੀ ਅੱਗ ਬੁਝੀ ਹੋਈ ਸੀ, ਜਿਹੜੀ ਜ਼ਮੀਰ ਸੁੱਤੀ ਹੋਈ ਸੀ, ਉਸ ਜ਼ਮੀਰ ਨੂੰ ਜਗਾਇਆ ਤੇ ਉਹ ਪਾਵਰ ਲੈ ਕੇ ਦਿੱਤੀ ਇੱਕ ਸੰਵਿਧਾਨ ਦੇ ਰਾਹੀਂ। ਅੱਜ ਉਸੇ ਸੰਵਿਧਾਨ ਦੇ ਪਾਵਰ ਸਦਕਾ ਹੀ ਬਲਵਿੰਦਰ ਸਿੰਘ ਸ਼ੇਰਗਿੱਲ ਬੋਲਦਾ ਪਿਆ ਆ। ਹੁਣ ਮੇਰੇ ਵੀਰ ਉਲਟ ਗੱਲ ਜਿਹੜੇ ਖੜਦੇ ਉਹ ਖੜੀ ਜਾਣ। ਮੈਂ ਫੇਰ ਬਾਰ-ਬਾਰ ਕਹਿਣਾ ਕਿ ਹਰ ਗੱਲ ਨੂੰ ਧਰਮ ਦੇ ਨਾਲ ਤੇ ਗੁਰੂਆਂ ਨਾਲ ਤੇ ਭਗਤ ਸਾਹਿਬਾਨਾਂ ਨਾਲ ਨਾ ਜੋੜਿਆ ਕਰੋ। ਅਸੀਂ ਸਾਰੇ ਹੀ ਉਹਨਾਂ ਦੇ ਚੇਲੇ ਹਾਂ, ਅਸੀਂ ਸਾਰੇ ਹੀ ਉਹਨਾਂ ਦੇ ਬੱਚੇ ਹਾਂ ਮੇਰੇ ਵੀਰੋ, ਜਿਨ੍ਹਾਂ ਵਿੱਚ ਸਭ ਤੋਂ ਪਿਆਰਾ ਬੱਚਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਵੀ ਆ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬਾਨਾਂ ਨੂੰ, ਭਗਤ ਸਾਹਿਬਾਨਾਂ ਨੂੰ, ਸਾਡੇ ਰਹਿਬਰਾਂ ਨੂੰ ਜਦੋਂ ਉਹਨੇ ਪੜ੍ਹਿਆ, ਲਿਖਿਆ, ਕੁਝ ਵਾਚਿਆ, ਫੇਰ ਹੀ ਸੋਚਿਆ ਕਿ ਕਿਉਂ ਨਾ ਹੋਵੇ ਕਿ ਐਸਾ ਗ੍ਰੰਥ ਤਿਆਰ ਕੀਤਾ ਜਾਵੇ ਜਿਹੜਾ ਹਰ ਥਾਂ ਤੇ ਮੌਜੂਦ ਹੋਵੇ। ਹੁਣ ਗੁਰੂ ਗ੍ਰੰਥ ਸਾਹਿਬ ਜੀ ਆ, ਉਹਨੂੰ ਅਸੀਂ ਕਿਸੇ ਭ੍ਰਿਸ਼ਟ ਜਗ੍ਹਾ ਤੇ ਖੜ ਨਹੀਂ ਸਕਦੇ ਤੇ ਸੰਵਿਧਾਨ ਨੂੰ ਤੁਸੀਂ ਚੁੱਕ ਕੇ ਜਿੱਥੇ ਮਰਜ਼ੀ ਲੈ ਜਾਓ, ਹੈ ਨਾ? ਇਸ ਕਰਕੇ ਧਰਮ ਦੇ ਨਾਲ ਜਿੱਥੇ ਸਾਡਾ ਪਿਆਰ ਆ, ਉੱਥੇ ਰਾਜਨੀਤੀ ਦੇ ਨਾਲ ਤੇ ਜੀਵਨ ਜਾਚ ਕਿੱਦਾਂ ਜਿਊਣੀ ਆ, ਉਹਦੇ ਵਿੱਚ ਵੀ ਸਭ ਤੋਂ ਵੱਡਾ ਯੋਗਦਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਦੇਣ ਆ। ਸੋ ਵੀਰੋ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਇਹ ਉਸੇ ਹੀ ਬਾਬਾ ਸਾਹਿਬ ਦੀ ਦੇਣ ਆ, ਉਸੇ ਗੁਰੂ ਸਾਹਿਬਾਨਾਂ ਦੀ ਦੇਣ ਆ ਤੇ ਉਹਨਾਂ ਦੀ ਸੋਚ ਨੂੰ ਲੈ ਕੇ ਹੀ ਬਾਬਾ ਸਾਹਿਬ ਅੱਗੇ ਆਇਆ ਸੀ ਤੇ ਉਸੇ ਹੀ ਵੱਡੇ ਸੰਵਿਧਾਨ ਨੂੰ ਮੰਨਦੇ ਹੋਏ ਜਿਹੜੇ ਮਹਾਂਪੁਰਸ਼ਾਂ ਦੀਆਂ ਬਾਣੀਆਂ ਸਨ, ਉਹਨਾਂ ਨੂੰ ਜਦੋਂ ਪੜ੍ਹਿਆ ਤੇ ਇੱਕ ਕਿਤਾਬ ਦੇ ਵਿੱਚ ਸੰਕਲਿਤ ਕਰਨ ਦਾ ਜਦੋਂ ਸੰਕਲਪ ਲਿਆ ਤੇ ਉਸੇ ਨੂੰ ਹੀ ਮੁੱਖ ਰੱਖਦੇ ਹੋਏ ਸੰਵਿਧਾਨ ਦੀ ਰਚਨਾ ਕੀਤੀ। ਸੋ ਵੀਰੋ, ਬਹੁਤ ਸਾਰੇ ਕੁਝ ਸਿੱਖ ਭਰਾ ਹਨ, ਪਗੜੀਧਾਰੀ ਭਰਾ ਹਨ, ਆਪਾਂ ਉਹਨਾਂ ਤੇ ਕੋਈ ਇਤਰਾਜ਼ ਨਹੀਂ ਕਰਦੇ। ਉਹ ਕਹਿੰਦੇ ਆ ਜੀ, ਹਿੰਦੂ ਧਾਰੀ, ਬੋਧੀ ਧਾਰੀ ਸਿੱਖ, ਮਤਲਬ ਸੰਵਿਧਾਨ ਦੇ ਵਿੱਚ ਲਿਖਿਆ ਆ ਕਿ ਜਿਹੜੇ ਸਿੱਖ ਹਨ, ਬੋਧੀਧਾਰੀ ਹਿੰਦੂ ਹਨ। ਵੀਰੋ, ਮੈਂ ਵੀ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ, ਜੇਕਰ ਅਸੀਂ ਸਾਰੇ ਸਿਧਾਂਤ ਹਿੰਦੂ ਮਤ ਅਨੁਸਾਰ ਜਾਂ ਸਾਰੀਆਂ ਰਸਮਾਂ ਹਿੰਦੂ ਮਤ ਅਨੁਸਾਰ ਕਰਨੀਆਂ ਹਨ, ਸਾਰੀਆਂ ਮਰਿਆਦਾ ਗੁਰਦੁਆਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਹਿੰਦੂ ਮਤ ਅਨੁਸਾਰ ਹੀ ਕਰਨੀਆਂ ਹਨ, ਤੇ ਫਿਰ ਆਪਾਂ ਸਿੱਖ ਕਿਹੜੇ ਬੰਨਿਓਂ ਆ? ਚਾਰ ਚਾਰ, ਪੰਜ ਪੰਜ ਵਾਰ ਅਸੀਂ ਆਪਣੇ ਹੱਥ ਧੋਣੇ ਆ, ਸੁੱਚੇ ਕਰਨੇ, ਇਹ ਹਿੰਦੂ ਮਤ ਨਹੀਂ ਤੇ ਫਿਰ ਕੀ ਆ? ਹੁਣ ਤੇ ਸਾਬਣ ਇਸ ਤਰ੍ਹਾਂ ਦੇ ਕਾਸਟਿਕ ਵਾਲੇ ਆ ਰਹੇ ਹਨ ਕਿ ਇੱਕ ਵਾਰ ਤੁਸੀਂ ਹੱਥ ਧੋਂਦੇ ਜੇ ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਹੱਥਾਂ ਦੇ ਉੱਪਰ ਖੁਸ਼ਕੀ ਜੰਮ ਗਈ ਆ। ਤੇ ਪੰਜ ਪੰਜ ਵਾਰ ਮਰਿਆਦਾ ਰੱਖਣੀਆਂ, ਕਰੜੀਆਂ ਮਰਿਆਦਾ ਰੱਖਣੀਆਂ ਵੀ ਆਹ ਗਰੀਬ ਆ, ਇਹਦੇ ਘਰ ਜਾ ਕੇ ਪ੍ਰਸ਼ਾਦਾ ਨਹੀਂ ਛਕਣਾ, ਗਰੀਬ ਦੇ ਘਰੋਂ ਪਾਣੀ ਨਹੀਂ ਪੀਣਾ। ਬਹੁਤ ਸਾਰੇ ਥਾਵਾਂ ਤੇ ਅੱਜ ਵੀ ਜਿਹੜੇ ਸਾਡੇ ਅੰਮ੍ਰਿਤ ਦੇ ਬਾਟੇ ਹਨ, ਉਹ ਵੀ ਵੱਖੋ ਵੱਖਰੇ ਹਨ, ਜਿਹੜੀਆਂ ਨਿਹੰਗ ਸਿੰਘ ਸੰਪਰਦਾਵਾਂ ਹਨ। ਪਹਿਲਾਂ ਤੇ ਵੀਰ ਜੀ ਉਹਨਾਂ ਨੂੰ ਜਾ ਕੇ ਤੁਸੀਂ ਟਾਰਗੇਟ ਕਰੋ, ਉਹਨਾਂ ਨੂੰ ਸਮਝਾਓ, ਫੇਰ ਜਾ ਕੇ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਤੇ ਗੱਲ ਕਰਿਓ ਕਿ ਸੰਵਿਧਾਨ ਤੁਹਾਨੂੰ ਆਜ਼ਾਦੀ ਨਹੀਂ ਦਿੰਦਾ। ਯਾਰ, ਇਹ ਤੋਂ ਵੱਡੀ ਆਜ਼ਾਦੀ ਹੋਰ ਕੀ ਹੋ ਸਕਦੀ ਆ ਕਿ ਉਸੇ ਸੰਵਿਧਾਨ ਦਾ ਆਸਰਾ ਲੈ ਕੇ ਅੰਮ੍ਰਿਤਪਾਲ ਜਿੱਤਿਆ, ਉਸੇ ਸੰਵਿਧਾਨ ਦਾ ਆਸਰਾ ਲੈ ਕੇ ਭਾਈ ਸਰਬਜੀਤ ਜਿੱਤਿਆ। ਤੇ ਅਸੀਂ ਤੇ ਚਾਹੁੰਦੇ ਹਾਂ ਫਿਰ ਜੇ ਵਾਕਿਆ ਹੀ ਤੁਸੀਂ ਕਹਿੰਦੇ ਜੇ ਕਿ ਸਾਨੂੰ ਸੰਵਿਧਾਨ ਦੀ ਕੋਈ ਲੋੜ ਨਹੀਂ ਆ, ਸਾਨੂੰ ਸੰਵਿਧਾਨ ਹੱਕ ਨਹੀਂ ਦਿੰਦਾ, ਤੇ ਅਸੀਂ ਇਸ ਚੀਜ਼ ਦੀ ਆਉਣ ਵਾਲੇ ਸਮੇਂ 'ਚ ਮੰਗ ਵੀ ਕਰਾਂਗੇ ਕਿ ਜਿਹੜਾ ਜੇਲ੍ਹ ਦੇ ਅੰਦਰ ਹੁੰਦਾ, ਉਹਨੂੰ ਚੋਣ ਲੜਨ ਦਾ ਵੀ ਪੂਰਾ ਪੂਰਾ ਮੌਕਾ ਨਹੀਂ ਦੇਣਾ ਚਾਹੀਦਾ, ਇਹਦੇ ਵਿੱਚ ਸ਼ੱਕ ਕੋਈ ਨਹੀਂ ਹੈ। ਸੋ ਵੀਰੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ, ਚਾਹੇ ਐਸਸੀ ਹੋਵੇ, ਚਾਹੇ ਕੋਈ ਜਨਰਲ ਹੋਵੇ, ਚਾਹੇ ਕੋਈ ਅਖੌਤੀ ਜਨਰਲ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜਾ ਵੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਉੱਪਰ ਉਂਗਲੀ ਕਰੇਗਾ, ਉਹ ਸਾਡਾ ਨਹੀਂ ਹੋਵੇਗਾ, ਨਾ ਅਸੀਂ ਉਹਨੂੰ ਮੰਨਾਂਗੇ, ਚਾਹੇ ਸਾਡਾ ਕੋਈ ਭਰਾ ਹੋਵੇ, ਚਾਹੇ ਕੋਈ ਸਾਡਾ ਤਾਇਆ, ਚਾਚਾ, ਕੋਈ ਵੀ ਹੋਵੇ। ਸਾਡਾ ਉਹੀ ਆ ਜੋ ਸੰਵਿਧਾਨ ਨੂੰ ਪਿਆਰ ਕਰਦਾ ਆ, ਸੰਵਿਧਾਨ ਦੀ ਗੱਲ ਨੂੰ ਲੈ ਕੇ ਚੱਲਦਾ ਆ ਤੇ ਬਾਬਾ ਸਾਹਿਬ ਨਾਲ ਪਿਆਰ ਕਰਦਾ ਆ। ਸਾਡੀ ਉਹਦੇ ਨਾਲ ਯਾਰੀ ਹੋ ਸਕਦੀ ਆ, ਸਾਡਾ ਉਹਦੇ ਨਾਲ ਭਾਈਚਾਰਾ ਹੋ ਸਕਦਾ, ਸਾਡੇ ਨਾਲ ਉਹਦੀ ਭਾਈਬੰਦੀ ਹੋ ਸਕਦੀ ਆ। ਔਰ ਆਪਣੇ ਸਮਾਜ ਨੂੰ ਇੱਕ ਮੈਂ ਬੇਨਤੀ ਕਰਦਾ, ਇਸ ਤੋਂ ਬਾਅਦ ਮੈਂ ਲਾਈਵ ਜਿਹੜਾ ਸਮਾਪਤ ਕਰਨਾ ਚਾਹੁੰਦਾ ਹਾਂ ਕਿ ਵੀਰੋ, ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਹਥੌੜਿਆਂ ਨਾਲ ਵਾਰ ਹੋਏ ਆ। ਜਿਹੜੇ ਜਿਹੜੇ ਤੁਹਾਡੇ ਪਿੰਡ ਦੇ ਵਿੱਚੋਂ ਸਰਪੰਚ, ਮੈਂਬਰ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ, ਮੰਤਰੀ, ਸੰਤਰੀ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਭੰਨ ਤੋੜ ਦਾ, ਹਾ ਦਾ ਨਾਅਰਾ ਨਹੀਂ ਮਾਰਿਆ, ਆਪਣੇ ਮੁਹੱਲਿਆਂ ਦੇ ਵਿੱਚ ਵੀਰ ਜੀ ਇਹਨਾਂ ਦੀ ਐਂਟਰੀ ਬੰਦ ਕਰੋ, ਇਹਨਾਂ ਦਾ ਬਾਈਕਾਟ ਕਰੋ, ਤਾਂ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇ ਕਿ ਜਿਸ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਅਸੀਂ ਸਮਾਜ 'ਚ ਗਏ ਹਾਂ ਤੇ ਉਸੇ ਹੀ ਸਮਾਜ ਨੇ ਅੱਜ ਸਾਨੂੰ ਪਿਆਰ ਮੁਹੱਬਤ ਦਿਖਾਇਆ ਤੇ ਉਹਨਾਂ ਦੀ ਬਦੌਲਤ ਅਸੀਂ ਜਿੱਤੇ ਹਾਂ। ਤੇ ਅਸੀਂ ਅੱਜ ਉਸ ਬਾਬਾ ਸਾਹਿਬ ਦੇ ਇਹ ਬਾਬਾ ਸਾਹਿਬ ਦੇ ਅਹਿਸਾਨਾਂ ਨੂੰ ਅਸੀਂ ਸਮਝਿਆ ਨਹੀਂ। ਅਸੀਂ ਅੱਜ ਬਾਬਾ ਸਾਹਿਬ ਤੋਂ ਮੁੱਖ ਮੋੜਿਆ ਆ ਤੇ ਉਸੇ ਸਮਾਜ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਤੁਸੀਂ ਮੁੱਖ ਮੋੜ ਦਿਓ। ਤੁਸੀਂ ਵੀ ਇਹਨਾਂ ਲੋਕਾਂ ਤੋਂ ਮੁੱਖ ਮੋੜੋ ਤੇ ਨਵੇਂ ਬੰਦਿਆਂ ਦੀ ਚੋਣ ਕਰੋ, ਨਵੇਂ ਸਮਾਜ ਦੀ, ਨਵੇਂ ਜਥੇਬੰਦੀਆਂ ਦੇ ਵਿੱਚ ਨਵੇਂ ਅਹੁਦੇਦਾਰਾਂ ਦੀ ਤੁਸੀਂ ਚੋਣ ਕਰੋ। ਸੋ ਜ਼ਿਆਦਾ ਸਮਾਂ ਲੈ ਗਿਆ ਵੀਰੋ, ਆਪਣੇ ਛੋਟੇ ਵੀਰ ਨੂੰ, ਬਲਵਿੰਦਰ ਸਿੰਘ ਸ਼ੇਰਗਿੱਲ, RTI social media activist, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਸਾਥੀਓ।